पंजाब के सरकारी स्कूलों में ठंड के चलते स्कूलों का समय बदल गया है और अब प्रदेश के स्कूल सुबह 10 बजे से 3 बजे तक खुलेंगे। पर प्रदेश में ठंड के प्रकोप के कारण स्कूलों में बच्चों की गिनती बहुत कम है और बच्चे और अध्यापक दोनों ही इसके लिए कड़ाके की ठंड को जिम्मेवार मान रहे हैं और उनका मानना है कि अगर आने वाले दिनों में भी इसी तरह से ठंड पड़ी तो स्कूलों में बच्चों की गिनती और कम हो जाएगी। कपूरथला से राजेंद्र कुमार कपूरथला की विशेष रिपोर्ट।
ਦਿਲਰਾਜ ਸਿੰਘ ਜੀ, ਮੈਂ ਛੇਵੀਂ ਜਮਾਤ ਵਿੱਚ ਪੜ੍ਹਦਾ।
ਅੱਜ ਸਕੂਲ ਪਹਿਲੇ ਦਿਨ ਲੱਗੇ ਆ, ਸਕੂਲ ਆਏ ਹੋ, ਕਿਵੇਂ ਦਾ ਮਾਹੌਲ ਹੈ?
ਸਰ ਜੀ, ਸਕੂਲ ਆ ਤਾਂ ਗਏ ਆ ਜੀ, ਠੰਡ ਬਹੁਤ ਲੱਗਣ ਦੀ ਹੈ, ਛੁੱਟੀਆਂ ਵਧਾ ਦੇਣੀਆਂ ਚਾਹੀਦੀਆਂ।
ਬੱਚੇ ਵੀ ਘੱਟ ਆਏ ਸਕੂਲ 'ਚ ਅੱਜ?
ਜੀ ਹਾਂਜੀ।
ਕੀ ਨਾਮ ਹੈ?
ਕਮਲ ਕੁਮਾਰ।
ਕਿਹੜੀ ਕਲਾਸ ਪੜ੍ਹਦੇ ਹੋ?
8th class.
ਅੱਜ ਕਿੰਨੇ ਵਜੇ ਸਕੂਲ ਆਏ ਸੀ?
9:30।
ਪਹਿਲੇ ਦਿਨ ਸਕੂਲ ਲੱਗੇ ਅੱਜ?
ਹਾਂਜੀ।
ਅੱਜ ਬੱਚੇ ਕਿਉਂ ਘੱਟ ਆਏ ਨੇ?
ਉਹ ਠੰਡ ਜ਼ਿਆਦਾ ਵਾ, ਠੰਡ ਕਰਕੇ ਨਹੀਂ ਆਏ, ਠੰਡ ਲੱਗਦੀ ਉਹਨਾਂ ਨੂੰ ਤਾਂ ਕਰਕੇ।
ਕੀ ਲੱਗਦਾ ਹੈ ਕਿ ਛੁੱਟੀ ਵਧਾਉਣੀ ਚਾਹੀਦੀ ਹੋਰ?
ਹਾਂਜੀ।
ਨਾਮ ਹੈ ਤੇਰਾ?
ਮੇਰਾ ਨਾਮ ਵੰਸ਼ ਕੁਮਾਰ ਹੈ, ਮੈਂ ਛੇਵੀਂ ਜਮਾਤ ਵਿੱਚ ਪੜ੍ਹਦਾ।
ਅੱਜ ਪਹਿਲੇ ਦਿਨ ਸਕੂਲ ਲੱਗਾ ਹੈ, ਕੀ ਮਾਹੌਲ ਹੈ?
ਅੱਜ ਬਹੁਤ ਠੰਡ ਹੈ, ਇਸ ਕਰਕੇ ਬਹੁਤ ਬੱਚੇ ਘੱਟ ਆ ਰਹੇ ਹਨ ਤੇ ਸਾਨੂੰ ਸਕੂਲ ਵਿੱਚ ਛੁੱਟੀਆਂ ਵਧਾ ਦੇਣੀਆਂ ਚਾਹੀਦੀਆਂ ਕਿ ਠੰਡ ਬਹੁਤ ਹੈ।
ਤੇ ਕੀ ਨਾਮ ਹੈ?
ਮੇਰਾ ਨਾਮ ਮਨਜਿੰਦਰ ਸਿੰਘ ਹੈ, ਮੈਂ ਸੱਤਵੀਂ ਜਮਾਤ ਦਾ ਵਿਦਿਆਰਥੀ ਹਾਂ।
ਅੱਜ ਸਕੂਲ ਆਏ ਹੋ, ਪਹਿਲੇ ਦਿਨ ਸਕੂਲ ਲੱਗੇ ਨੇ, ਕਿਵੇਂ ਕਿਹਾ?
ਇਹ ਪਹਿਲੇ ਦਿਨ ਸਕੂਲ ਠੰਡ ਬਹੁਤ ਹੈ, ਛੁੱਟੀਆਂ ਵਧਾ ਦਿਓ ਤੇ।
ਕੀ ਨਾਮ ਹੈ ਤੁਹਾਡਾ ਤੇ ਬਤੌਰ ਕੀ ਇੱਥੇ ਡਿਊਟੀ ਨਿਭਾ ਰਹੇ ਹੋ?
ਹਾਂ, ਮੈਂ ਸੁਰਜੀਤ ਸਿੰਘ ਹਾਂ ਜੀ, ਬਤੌਰ ਜੂਨੀਅਰ ਅਸਿਸਟੈਂਟ ਸਿੱਖਿਆ ਵਿਭਾਗ ਦੇ ਵਿੱਚ ਸਰਕਾਰੀ senior secondary school boys school ਦਾ ਕਰਮਚਾਰੀ ਹਾਂ। ਔਰ ਅੱਜ ਨਵਾਂ ਸਾਲ ਜਿਹੜਾ ਹੈ, ਪਹਿਲਾਂ ਮੈਂ ਸ਼ੁਭ ਕਾਮਨਾਵਾਂ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਦੇਵਾਂਗਾ। ਨਵਾਂ ਸਾਲ 2024 ਚੜ੍ਹਿਆ ਹੈ। ਸਿੱਖਿਆ ਵਿਭਾਗ ਦੇ ਹੁਕਮਾਂ ਅਨੁਸਾਰ ਜਿਹੜਾ ਹੈ ਅੱਜ 10 ਵਜੇ ਪੂਰੇ ਸਕੂਲ ਜਿਹੜਾ ਹੈ ਸਾਡਾ ਲੱਗ ਚੁੱਕਾ ਹੈ। 3 ਵਜੇ ਤੱਕ ਦੀ ਜਿਹੜੀ ਹੈ, 14 ਜਨਵਰੀ ਤੱਕ ਜਿਹੜਾ ਹੈ ਟਾਈਮਿੰਗ ਜਿਹੜੀ ਸਕੂਲ ਦੀ ਸਰਕਾਰ ਨੇ ਕੀਤੀ ਹੈ।
ਹਾਲਾਂਕਿ ਬੱਚੇ ਘੱਟ ਕਿਉਂ ਆ ਰਹੇ, ਕੀ ਕਾਰਨ ਸਮਝਦੇ ਹੋ?
ਇਹ ਇਸ ਤਰ੍ਹਾਂ ਜੀ ਕਿ ਜਿਸ ਤਰ੍ਹਾਂ ਛੁੱਟੀਆਂ ਲੰਘੀਆਂ ਕ੍ਰਿਸਮਸ ਦੀਆਂ, ਕੁਝ ਉਹਦਾ ਅਸਰ ਹੋ ਜਾਂਦਾ ਹੈ, ਕੁਝ ਮੌਸਮ ਦਾ ਅਸਰ ਹੈ। ਜਿੱਦਾਂ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਆਪਾਂ ਸੂਰਜ ਦੇਖਿਆ ਹੀ ਨਹੀਂ, ਨਜ਼ਰ ਨਹੀਂ ਆਇਆ, ਠੰਡ ਦਾ ਪ੍ਰਭਾਵ ਕਾਫੀ ਹੈ। ਤਾਂ ਉਹਦਾ ਜਿਹੜਾ, ਕਿਉਂਕਿ ਕੁਝ ਬੱਚੇ ਜਿਹੜੇ ਰੇਡੀਏਸ਼ਨਲ 2, 4, 5 ਕਿਲੋਮੀਟਰ ਤੋਂ ਵੀ ਆਉਂਦੇ ਆ, ਤਾਂ ਉਹਦਾ ਅਸਰ ਹੋ ਸਕਦਾ ਹੈ ਠੰਡ ਦਾ ਜਿਹੜਾ ਹੈਗਾ। ਤੋ ਇਸ ਕਰਕੇ ਵੀ ਕੁਝ ਗਿਣਤੀ ਜਿਹੜੀ ਹੌਲੀ ਹੌਲੀ ਇਹ ਗਿਣਤੀ ਵੱਧਦੀ ਹੁੰਦੀ ਹੈ ਵੈਸੇ, ਆਉਣ ਵਾਲੇ ਕੱਲ ਨੂੰ ਹੋਰ, ਪਰਸੋਂ ਹੋਰ, ਪਰ ਫਿਲਹਾਲ ਜਿਹੜੀ ਅੱਜ ਗਿਣਤੀ ਕਾਫੀ ਘੱਟ ਹੈ, ਉਹ ਇਸੇ ਕਰਕੇ ਹੈ ਕਿ ਠੰਡ ਕਾਫੀ ਲੱਗ ਰਹੀ ਹੈ।